ਖੁਸ਼ੀ ਸੰਗੀਨਾਂ ਨੂੰ ਲਹਿਰਾਓ, ਖੁਸ਼ੀ ਰਚੋ ਸ਼ਬਦਾਂ ਦੀ ਮਾਲਾ, ਖੁਸ਼ੀ ਸ਼ੇਰਾਂ ਨੂੰ ਪਿੰਜਰੇ ਪਾਓ। ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ
ਦੇ ਵਿੱਚੋਂ ਬਣਿਆ, ਜਿਹਦੇ ਵਿੱਚ ਪੰਜ ਜਥੇਬੰਦੀਆਂ ਪੰਜਾਬ ਦੀਆਂ ਨੇ ਤੇ ਬਾਕੀ ਬਾਹਰ ਦੀਆਂ ਜਥੇਬੰਦੀਆਂ ਨੇ। ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈਣ ਵਾਸਤੇ ਦਿੱਲੀ ਦੀਆਂ ਬਰੂਹਾਂ ਤੇ ਕੂਚ ਕਰਿਆ ਹੋਇਆ ਸੀ, ਪਰ ਸੈਂਟਰ ਦੀ ਜਾਬਰ ਸਰਕਾਰ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਹੈ। ਧੱਕਾ ਕਰਕੇ ਉਹਨਾਂ ਦੇ ਉੱਪਰ ਗੋਲੀਆਂ, ਫਾਇਰ ਬ੍ਰਿਗੇਡ, ਇਹੋ ਜਿਹਾ ਤਸ਼ੱਦਦ ਕੀਤਾ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਅੱਜ ਸੈਂਟਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਭਰਾਵਾਂ ਨੂੰ ਇਕੱਲੇ ਨਾ ਜਾਣਿਓ। ਅਸੀਂ ਪੰਜਾਬ ਦੇ ਲੋਕ ਇੱਕ ਮੁੱਕ ਹੈ, ਸਾਡੇ ਵਿਚਾਰਧਾਰਕ ਮਤਭੇਦ ਹੋ ਸਕਦੇ ਨੇ, ਪਰ ਜੇ ਸਾਡੇ ਪੰਜਾਬ ਦੇ ਲੋਕਾਂ ਨਾਲ ਐਵੇਂ ਧੱਕਾ ਕਰਿਆ ਤਾਂ ਸਰਕਾਰ ਆਪਦੇ ਆਪ ਨੂੰ ਸੋਚ ਲੇ, ਕਿਉਂਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਰਹੇ ਨੇ। ਪਿੰਡਾਂ ਦੇ ਵਿੱਚ ਲੋਕ ਇਸ ਗੱਲ ਦਾ ਨਿਖੇੜਾ ਕਰਨਗੇ, ਕਿਉਂਕਿ ਜਿਹੜੇ ਇਹ ਲੋਕ ਕੋਈ ਅੱਤਵਾਦੀ, ਕੋਈ ਵੱਖਵਾਦੀ ਨਹੀਂ, ਆਪਦੀਆਂ ਹੱਕੀ ਮੰਗਾਂ ਨੂੰ ਲੈਣ ਵਾਸਤੇ ਜਾ ਰਹੇ ਤੇ ਸਰਕਾਰ ਦਾ ਫਰਜ਼ ਬਣਦਾ ਵੀ ਇਹਨਾਂ ਤੇ ਤਸ਼ੱਦਦ ਕਰਨਾ ਬੰਦ ਕਰੇ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਨੂੰ ਸੁਣ ਕੇ ਇਹਨਾਂ ਦਾ ਹੱਲ ਕਰੇ, ਨਾ ਕਿ ਉਹਨਾਂ ਤੇ ਤਸ਼ੱਦਦ ਕਰੇ। ਇਹਨਾਂ ਗੱਲਾਂ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਮੋਰਚਾ ਪੰਜਾਬ ਦੇ ਸੰਯੁਕਤ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਸੱਤ ਜਗ੍ਹਾ ਤੇ ਰੇਲਵੇ ਟਰੈਕਾਂ ਦੇ ਉੱਪਰ ਆਪਾਂ ਬੈਠੇ ਹੋਏ ਹਾਂ ਅਤੇ ਹੋਰ ਵੱਖ-ਵੱਖ ਜਗ੍ਹਾ ਤੇ ਜਿੱਥੇ ਵੀ ਆਪਣੇ ਟੋਲ ਪਲਾਜ਼ੇ ਨੇ ਉਹ ਫਰੀ ਕੀਤੇ ਹੋਏ ਨੇ ਸੰਯੁਕਤ ਮੋਰਚੇ ਪੰਜਾਬ ਨੇ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੀ ਅਸੀਂ ਰਾਏਪੁਰ ਦੇ ਟੋਲ ਪਲਾਜ਼ੇ ਦੇ ਰੇਲਵੇ ਟਰੈਕ ਦੇ ਉੱਪਰ ਬੈਠੇ ਹੋਏ ਹਾਂ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਤੇ ਸਰ, ਅੱਜ ਰੇਲਵੇ ਟਰੈਕਾਂ ਦੇ ਉੱਪਰ ਬੈਠੇ ਹੋ, ਕੀ ਕਾਰਨ ਹੈ, ਕਿੰਨੇ ਵਜੇ ਤੱਕ ਬੈਠਣਾ ਹੈ?
ਕਾਰਨ ਕਾਰਨ ਜਿਹੜੇ ਸਾਡੇ ਸਾਥੀ ਕੁਝ ਖੇਤੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰੀ ਤੀ, ਉਹਨਾਂ ਨੂੰ ਹਰਿਆਣਾ ਦੀ ਖੱਟਰ ਸਰਕਾਰ ਨੇ ਸੈਂਟਰ ਦੀ ਮੋਦੀ ਸਰਕਾਰ ਦੀ ਸਹਿ ਉੱਤੇ ਹਰਿਆਣਾ ਦੇ ਬਾਰਡਰ ਤੇ ਘੇਰ ਕੇ ਉਹਨਾਂ ਦੇ ਲਾਠੀ ਚਾਰਜ ਕਰਿਆ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਗੋਲੀਆਂ ਚਲਾਈਆਂ ਇਹਨਾਂ ਵਿਰਾ। ਉਹਦਾ ਵਿਰੋਧ ਕਰਦੇ ਹੋਏ ਅੱਜ ਅਸੀਂ ਇੱਥੇ ਟਰੈਕ ਤੇ ਆਏਗੇ। ਜਿਹੜਾ ਸਮਾਂ ਗਾ ਸਾਡਾ ਉਹ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਹੈਗਾ। ਹਾਂਜੀ
ਸਰ, ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਬੈਠਿਆ ਤੇ ਅਲੱਗ ਜਿਹੜਾ ਰੇਲਵੇ ਟਰੈਕ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਹੈ?
ਜਿਹੜਾ ਸੰਯੁਕਤ ਮੋਰਚਾ ਗਾ ਉਹ ਅੱਜ ਬੈਠਾ ਗਾ ਆਪਣੇ ਟੂਲ ਪਲਾਜ਼ਿਆਂ ਤੇ, ਟੂਲ ਪਲਾਜ਼ਿਆਂ ਤੇ ਬੈਠਾ ਆ ਜਾਂ ਰੇਲਾਂ ਤੇ।
ਸ਼ੰਭੂ
ਜਿਹੜਾ ਉਹ ਮੋਰਚਾ ਗਾ ਉਹ ਸਾਡੇ ਪੰਜਾਬ ਦੀਆਂ ਦੋ ਜਥੇਬੰਦੀਆਂ ਨੇ, ਗੈਰ ਰਾਜਨੀਤਿਕ ਜਥੇਬੰਦੀ ਆ ਗਈ ਡੱਲੇਵਾਲ ਦੀ, ਇੱਕ ਸੰਘਰਸ਼ ਖੇਤ ਮਜ਼ਦੂਰ ਜਥੇਬੰਦੀ ਆ ਗਈ ਅੰਮ੍ਰਿਤਸਰ ਦੀ। ਉਹ ਜਥੇਬੰਦੀਆਂ ਦੋ ਆਪਦੇ ਹੱਕਾਂ ਲਈ ਦਿੱਲੀ ਵੱਲ ਨੂੰ ਕੂਚ ਕਰੀ ਤੀ ਕਿ ਸਾਡੇ ਠੀਕ ਆ ਜਥੇਬੰਦੀ ਅਸੀਂ ਅਲੱਗ-ਅਲੱਗ ਆ, ਮੰਗਾਂ ਸਾਡੇ ਇੱਕ ਨੇ। ਉਹ ਸਾਡੇ ਭਾਈ ਆਪਦੇ ਹੱਕ ਲੈਣ ਖਾਤਰ ਦਿੱਲੀ ਵੱਲ ਨੂੰ ਤੁਰੇ ਤੇ ਉਹ ਤੇ ਜਥੇ ਇੱਥੇ ਸਰਕਾਰਾਂ ਨੇ ਲਾਠੀ ਚਾਰਜ ਕਰਿਆ, ਉਹਦਾ ਅਸੀਂ ਵਿਰੋਧ ਕਰਦੇ ਹਾਂ।
ਅੱਜ ਕਿੰਨੇ ਜਥੇਬੰਦੀਆਂ ਨੇ ਜੀ ਇਸ ਮੋਰਚੇ ਦੇ ਵਿੱਚ ਤੁਹਾਡੇ?
ਜਿਹੜਾ ਆਹ ਮੋਰਚਾ, ਇਹ ਇਕੱਲੀ ਬੀਕੇਯੂ ਉਗਰਾਹਾਂ ਜਥੇਬੰਦੀ ਜਗ੍ਹਾ, ਇਹਦੇ ਸਾਥ ਦੇ ਵਿੱਚ ਦੋ ਚਾਰ ਜਥੇਬੰਦੀਆਂ ਜ਼ਰੂਰ ਆਈਆਂ ਨੇ। ਬਾਕੀ ਜਿਹੜਾ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ, ਬੱਤੀ ਜਥੇਬੰਦੀਆਂ ਦੇ ਟੋਲ ਪਲਾਜ਼ੇ ਰੋਕੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ,
ਜੀ। ਸੋ ਮੰਗਾਂ ਕਿਹੜੀਆਂ ਹੋਣਗੀਆਂ?
ਭਾਰਤ ਵਿੱਚ ਨੇ।
ਇੱਕ ਵਾਰ ਮੰਗਾਂ ਤੁਹਾਡੀਆਂ ਦੱਸ ਦਿਓ ਜੀ, ਕਿਹੜੀਆਂ ਕਿਹੜੀਆਂ ਨੇ।
ਸਾਡੀਆਂ ਮੰਗਾਂ ਜਿਹੜੀਆਂ ਰਹਿੰਦੀਆਂ ਮੰਗਾਂ ਤੇ ਜਿਹੜਾ ਖੇਤੀ ਕਾਨੂੰਨ ਸਾਹਮਣੇ ਅਸਲ ਦੀ ਰਿਪੋਰਟ ਦੇ ਹਿਸਾਬ ਨਾਲ ਉਹ ਮੰਗ ਆ, ਕਰਜ਼ੇ ਦੀ ਮੰਗ ਆ। ਹਕੀਮਪੁਰ ਖੀਵੀ ਦੇ ਵਿੱਚ ਸਾਡੇ ਕਿਸਾਨਾਂ ਦੇ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਇੱਕੀ ਦੇ ਵਿੱਚ ਜੀਪ ਚਾੜ੍ਹ ਕੇ ਕਤਲ ਕਰਿਆ ਤੀ, ਪੱਤਰਕਾਰ ਭਾਈਚਾਰੇ ਦਾ ਕਰਿਆ ਤੀ, ਉਹਨਾਂ ਨੂੰ ਸਜ਼ਾ ਦੀ। ਜਿਹੜੇ ਸਾਡੇ ਕਿਸਾਨਾਂ ਦੇ ਪਰਚੇ ਪਏ ਹੋਏ ਨੇ, ਉਹ ਪਰਚੇ ਰੱਦ ਕਰਾਉਣੇ ਨੇ। ਜਿਵੇਂ ਅਸੀਂ ਇੱਕ ਮੰਗ ਸਾਡੀ ਇਹ ਹੈਗੀ ਵੀ ਜਦੋਂ ਸਾਡਾ ਕਿਸਾਨ ਜਾਂ ਮਜ਼ਦੂਰ ਸੱਠ ਸਾਲ ਦੀ ਉਮਰ ਹੋ ਜਾਂਦੀ ਆ, ਉਹਨੂੰ ਪੈਨਸ਼ਨ ਲੱਗਣੀ ਚਾਹੀਦੀ ਆ, ਕਿਉਂ ਉਹ ਵੀ ਦੇਸ਼ ਖਾਤਰ ਅਨਾਜ ਪੈਦਾ ਕਰਦਾ ਗਾ, ਦੇਸ਼ ਖਾਤਰ ਖੱਤਿਆਂ 'ਚ ਮਰਦਾ ਗਾ। ਇਹ ਮੰਗਾਂ ਨੇ ਸਾਡੀਆਂ। ਹਾਂਜੀ।
ਖੜੇ ਖੜੇ ਕੋਈ।